ਸ਼ਬਦ ਵਰਤਣ ਤੋਂ ਪਹਿਲਾਂ ਹੀ ਮੈਂ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਤੇ ਸ੍ਰੀ ਅਕਾਲ ਤਖਤ ਸਾਹਿਬ ਤੋਂ ਮਾਫੀ ਮੰਗਦਾ ਕਿ ਦੋਵੇਂ ਹੀ ਆਪੋ ਆਪਣੇ ਕੰਮ ਦੇ ਵਿੱਚ ਫੇਲ ਨੇ। ਕੋਈ ਵੀ ਆਪਣੀ ਜਿਹੜੀ ਪ੍ਰੋਪਰ ਜਿਹੜੀ ਜ਼ਿੰਮੇਵਾਰੀ ਬਣਦੀ ਆ ਸੁਚਾਰੂ ਢੰਗ ਦੇ ਨਾਲ ਕੋਈ ਵੀ ਨਿਭਾ ਨਹੀਂ ਉਹਨੂੰ ਰਿਹਾ। ਜਿਹੜਾ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਰਦਾਰ ਕੁਲਦੀਪ ਸਿੰਘ ਗੜਗੱਜ ਹੋਣਾ ਇੱਕ ਪੱਤਰ ਜਾਰੀ ਕੀਤਾ, ਜਿਹਦੇ ਵਿੱਚ bhagwant mann ਨੂੰ ਸ੍ਰੀ ਅਕਾਲ ਤਖਤ ਸਾਹਿਬ ਦੇ ਜਿਹੜਾ ਸੈਕਟਰੀਏਟ ਆ ਉਹਦੇ ਵਿੱਚ ਪੇਸ਼ ਹੋਣ ਲਈ ਇੱਕ ਚਿੱਠੀ ਜਾਰੀ ਕੀਤੀ ਆ ਔਰ ਉਹਦੇ ਵਿੱਚ ਜਥੇਦਾਰ ਸਾਹਿਬ ਨੇ ਇੱਕ ਪ੍ਰੈਸ ਕਾਨਫਰੰਸ ਕੀਤੀ ਔਰ ਹੱਥ 'ਚ ਉਹਨਾਂ ਨੇ ਰਹਿਤ ਮਰਿਆਦਾ ਜਿਹੜੀ ਸਿੱਖ ਕੌਮ ਦੀ ਆ ਉਹ ਉਹ ਫੜੀ ਹੋਈ ਸੀਗੀ ਕਿਤਾਬ ਰਹਿਤ ਮਰਿਆਦਾ ਦੀ, ਔਰ ਪੱਤਰ ਦੇ ਵਿੱਚ bhagwant mann ਨੂੰ ਇਹ ਕਹਿ ਕੇ ਕਿ ਤੁਸੀਂ ਪਤਿਤ ਸਿੱਖ ਹੋ, ਇਸ ਇਹ ਕਹਿ ਕੇ ਪੱਤਰ 'ਚ ਲਿਖਿਆ ਗਿਆ ਔਰ ਇਸੇ ਤਰੀਕੇ ਉਹਨਾਂ ਨੂੰ ਵੀਡੀਓ ਦੇ ਵਿੱਚ bhagwant mann ਨੂੰ ਜਿਹੜਾ ਉਹ ਸੰਬੋਧਿਤ ਕੀਤਾ ਵਾ, ਤੁਹਾਨੂੰ ਸ੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਦੇ ਉੱਤੇ ਨਹੀਂ ਬੁਲਾਇਆ ਜਾ ਸਕਦਾ, ਉਹ bhagwant mann ਨੂੰ ਕਹਿ ਰਹੇ ਆ। ਪਰ ਉਹਦੇ ਇਵਜ ਦੇ ਵਿੱਚ ਤੁਸੀਂ ਮੇਰੇ ਦਫ਼ਤਰ ਦੇ ਵਿੱਚ ਸੈਕਟਰੀਏਟ ਦੇ ਵਿੱਚ ਤੁਸੀਂ ਪੇਸ਼ ਹੋਵੋ, ਤੁਸੀਂ ਤਲਬ ਹੋਵੋ, ਤੁਹਾਨੂੰ ਹਾਜ਼ਰ ਹੋਣ ਲਈ ਜਿਹੜਾ ਹੁਕਮ ਜਾਰੀ ਕੀਤਾ ਗਿਆ। ਪਹਿਲੀ ਗੱਲ ਤੇ ਮੈਂ ਜਥੇਦਾਰ ਸਾਹਿਬ ਨੂੰ ਇਹ ਗੱਲ ਕਹਿਣੀ ਚਾਹੁੰਦਾ ਵਾਂ ਕਿ ਮਾਇਨਾ ਇਹ ਨਹੀਂ ਰੱਖਦਾ ਕਿ ਤੁਸੀਂ ਕਿੱਥੇ ਬੁਲਾ ਰਹੇ ਹੋ, ਚਾਹੇ ਉਹ ਅਕਾਲ ਤਖਤ ਸਾਹਿਬ ਦਾ ਸੈਕਟਰੀਏਟ ਹੈ, ਚਾਹੇ ਉਹ ਤੁਸੀਂ ਅਕਾਲ ਤਖਤ ਸਾਹਿਬ ਦੀ ਫਸੀਲ ਦੇ ਉੱਤੇ ਬੁਲਾ ਰਹੇ ਹੋ, ਇਹ ਮਾਇਨਾ ਨਹੀਂ ਰੱਖਦਾ। ਅਹਿਮੀਅਤ ਇਹ ਰੱਖਦਾ ਕਿ ਬੁਲਾ ਕੌਣ ਰਿਹਾ, ਤਲਬ ਕੌਣ ਰਿਹਾ। ਔਰ ਤੁਸੀਂ ਵੀ ਜਥੇਦਾਰ ਸਾਹਿਬ ਆਪਦੇ ਅਹੁਦੇ ਦੀ ਮਹੱਤਤਾ ਨੂੰ ਸਮਝੋ ਕਿ ਬੁਲਾ ਤੇ ਉਹਨੂੰ ਅਕਾਲ ਤਖਤ ਸਾਹਿਬ ਦੇ ਜਥੇਦਾਰ ਹੀ ਰਹੇ ਆ ਨਾ। ਦੂਜੀ ਗੱਲ, ਤੁਸੀਂ ਹੱਥ ਦੇ ਵਿੱਚ ਰਹਿਤ ਮਰਿਆਦਾ ਫੜੀ ਆ ਔਰ bhagwant mann ਨੂੰ ਜਿਹੜਾ ਉਹ ਪਤਿਤ ਸ਼ਬਦ ਤੁਸੀਂ ਚਿੱਠੀ ਦੇ ਵਿੱਚ ਵੀ ਲਿਖਿਆ ਔਰ ਉਹਦੇ ਨਾਲ ਨਾਲ ਆਪਦੀ ਵੀਡੀਓ ਦੇ ਵਿੱਚ ਵੀ ਕਹਿ ਰਹੇ ਹੋ ਵੀ ਉਹ ਪਤਿਤ ਜਿਹੜਾ ਸਿੱਖ ਆ। ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਕਿ ਰਹਿਤ ਮਰਿਆਦਾ ਦੇ ਪੰਨਾ ਨੰਬਰ ਤੀਹ ਦੇ ਉੱਤੇ ਪੜ੍ਹੋ ਕੀ ਲਿਖਿਆ ਵਾ ਕਿ ਪਤਿਤ ਕੌਣ ਹੁੰਦਾ ਵਾ। ਪਤਿਤ ਉਹ ਹੁੰਦਾ ਵਾ ਜਿਹਨੇ ਅੰਮ੍ਰਿਤ ਛਕਿਆ ਹੋਵੇ ਔਰ ਅੰਮ੍ਰਿਤ ਛਕਣ ਤੋਂ ਬਾਅਦ ਚਾਰ ਜਿਹੜੀਆਂ ਬੱਜਰ ਕੁਰਹਿਤਾਂ ਜਿਹੜੀਆਂ ਗਿਣੀਆਂ ਜਾਂਦੀਆਂ ਵਾ, ਜਿਨ੍ਹਾਂ ਦੇ ਵਿੱਚ ਇੱਕ ਆਉਂਦਾ ਕੇਸਾਂ ਦੀ ਜਿਹੜੇ ਵਾਲ ਕਟਾ ਦੇਣੇ, ਕੇਸਾਂ ਦੀ ਬੇਅਦਬੀ, ਦੂਜਾ ਆਉਂਦਾ ਕੁੱਠਾ ਮਾਸ, ਜਿਸ ਤਰੀਕੇ ਮੁਸਲਮ ਭਰਾ ਖਾਂਦੇ ਆ ਉਸ ਤਰੀਕੇ ਜੇ ਉਹਦਾ ਸੇਵਨ ਕੀਤਾ ਜਾਵੇ ਉਸ ਮਾਸ ਦਾ, ਕੁੱਠਾ ਮਾਸ ਜੇ ਉਹਨੇ ਜਿਹੜਾ ਖਾਧਾ ਹੋਵੇ। ਤੀਜਾ ਆਉਂਦਾ ਵਾ ਪਰਾਈ ਇਸਤਰੀ ਦੇ ਨਾਲ ਉਹਦੇ ਕੋਲ ਸੰਬੰਧ ਹੋਣ, ਤੇ ਚੌਥਾ ਜਿਹੜਾ ਆਉਂਦਾ ਤਮਾਕੂ ਜਾਂ ਕਿਸੇ ਪ੍ਰਕਾਰ ਦਾ ਨਸ਼ਾ ਅੰਮ੍ਰਿਤ ਛਕਣ ਤੋਂ ਬਾਅਦ ਕੀਤਾ ਹੋਵੇ। ਇਹ ਚਾਰ ਬੱਜਰ ਕੁਰਹਿਤਾਂ ਤੋਂ ਬਾਅਦ ਉਸ ਬੰਦੇ ਨੂੰ ਪਤਿਤ ਕਿਹਾ ਜਾਂਦਾ ਵਾ ਜਿਹਨੇ ਇਹਨਾਂ ਚੌਂ ਦੇ ਵਿੱਚੋਂ ਕੋਈ ਵੀ ਇੱਕ ਜਿਹੜੀ ਉਹ ਕੁਰਹਿਤ ਕੀਤੀ ਹੋਵੇ। ਜਿਹੜੇ ਬੰਦੇ ਨੇ ਅੰਮ੍ਰਿਤ ਨਹੀਂ ਛਕਿਆ, ਉਸੇ ਸਿੱਖ ਰਹਿਤ ਮਰਿਆਦਾ ਦੇ ਪੰਨਾ ਨੰਬਰ ਤੀਹ ਦੇ ਉੱਤੇ ਲਿਖਿਆ ਕਿ ਉਸ ਬੰਦੇ ਨੂੰ ਤੁਸੀਂ ਸਿਰ ਗੁੰਮ ਜਾਂ ਸਿਰ ਮੁੰਨ, ਸਿਰ ਮੁੰਨ ਵੀ ਨਹੀਂ ਲਿਖਿਆ ਉਹਦੇ ਵਿੱਚ, ਸਿਰ ਗੁੰਮ ਜਿਹੜਾ ਉਹ ਕਹਿ ਸਕਦੇ ਹੋ ਸਾਡੇ ਵਾਂਗ ਜਿੱਦਾਂ, ਪਰ ਉਹ ਉਹ ਜਿਹੜਾ ਗੁਰੂ ਘਰ ਦੇ ਵਿੱਚ ਸਮਰਪਿਤ ਹੋਵੇ, ਗੁਰ ਗੁਰਦੁਆਰੇ ਮਤਲਬ ਜਾਂਦਾ ਹੋਵੇ, ਆਪਦਾ ਦਸਵੰਧ ਕੱਢਦਾ ਹੋਵੇ ਤੇ ਪੰਥ ਸੇਵਾ ਦੇ ਵਿੱਚ ਵਿਸ਼ਵਾਸ ਰੱਖਦਾ ਹੋਵੇ, ਉਹਨੂੰ ਤੁਸੀਂ ਪਤਿਤ ਨਹੀਂ ਕਹਿ ਸਕਦੇ, ਉਹਨੂੰ ਸਿਰ ਗੁੰਮਾ ਜਿਹੜਾ ਕਹਿ ਸਕਦੇ ਹੋ।
ਤੀਜੀ ਗੱਲ, ਤੁਸੀਂ ਸਿਰ ਗੁੰਮੇ ਨੂੰ ਤਲਬ ਨਹੀਂ, ਉਹਨੂੰ ਸਗੋਂ ਵਿਚਾਰ ਚਰਚਾ ਲਈ ਆਪਣੇ ਦਫ਼ਤਰ ਦੇ ਵਿੱਚ ਬੁਲਾ ਸਕਦੇ ਹੋ, ਆਪਦੇ ਸੈਕਟਰੀਏਟ 'ਚ ਬੁਲਾ ਸਕਦੇ ਹੋ ਜਾਂ ਆਪਦੇ ਕਿਸੇ ਵੀ ਨਿੱਜੀ ਸਥਾਨ ਦੇ ਉੱਤੇ ਤੁਸੀਂ ਉਹਨੂੰ ਵਿਚਾਰ ਚਰਚਾ ਲਈ ਤੁਹਾਨੂੰ ਉਹਨੂੰ ਬੁਲਾਉਣਾ ਚਾਹੀਦਾ ਸੀਗਾ। ਜੇ ਤੁਸੀਂ ਭਗਵੰਤ ਮਾਨ ਨੂੰ ਬੁਲਾਇਆ, ਉਹਨੂੰ ਤਲਬ ਕਰਨ ਦੀ ਬਜਾਏ ਉਹਦੇ ਨਾਲ ਵਿਚਾਰ ਚਰਚਾ ਕਰਦੇ, ਔਰ ਤਾਂ ਜੋ ਜਿਹੜੀ ਸ੍ਰੀ ਅਕਾਲ ਤਖਤ ਸਾਹਿਬ ਦੇ ਤੇ ਸਰਕਾਰ ਦੇ ਵਿੱਚ ਜਿਹੜੀ ਦੂਰੀ ਪੈਦਾ ਹੋ ਗਈ ਆ, ਜਿਹੜਾ ਟਕਰਾਅ ਪੈਦਾ ਹੋ ਗਿਆ ਵਾ, ਉਹਨੂੰ ਘੱਟ ਕੀਤਾ ਜਾਵੇ ਤੇ ਪੰਜਾਬ ਅਤੇ ਸਿੱਖੀ ਦੇ ਭਲੇ ਲਈ ਜਿਹੜੀ ਉਹ ਚਰਚਾ ਕੀਤੀ ਜਾਵੇ। ਇਹ ਕੰਮ ਜਿਹੜਾ ਤੁਹਾਨੂੰ ਕਰਨਾ ਚਾਹੀਦਾ, ਕਿਉਂਕਿ ਕਮੀਆਂ ਦੋਵੇਂ ਪਾਸੇ ਹੀ ਆ, ਚਾਹੇ ਉਹ ਐਸਜੀਪੀਸੀ ਹੋਵੇ ਤੇ ਚਾਹੇ ਪੰਜਾਬ ਸਰਕਾਰ ਹੋਵੇ। ਉਹਨਾਂ ਬਾਰੇ ਤੁਸੀਂ ਚਰਚਾ ਕਰਦੇ, ਉਹਨੂੰ ਬੁਲਾ ਕੇ ਖੁੱਲ੍ਹ ਦਿਲੀ ਦੇ ਨਾਲ ਚਰਚਾ ਕਰਦੇ, ਉਹਨਾਂ ਨੂੰ ਸੁਧਾਰਨ ਦੇ ਉੱਤੇ, ਉਹਨਾਂ ਕਮੀਆਂ ਨੂੰ ਦੂਰ ਕਰਨ ਦੇ ਉੱਤੇ ਵਿਚਾਰਾਂ ਕਰਦੇ। ਚਾਹੀਦਾ ਤੇ ਇਹ ਸੀਗਾ। ਤੁਸੀਂ ਸੀਐਮ ਨੂੰ ਫਸੀਲ ਤੇ ਬੁਲਾਇਆ ਜਾਂ ਨਹੀਂ ਬੁਲਾਇਆ, ਤੁਸੀਂ ਆਪਦੇ ਦਫ਼ਤਰ ਦੇ ਵਿੱਚ ਬੁਲਾਇਆ। ਮੈਂ ਤੁਹਾਨੂੰ ਇੱਕ ਗੱਲ ਪੁੱਛਣੀ ਚਾਹੁੰਦਾ, ਇਹਨਾਂ ਦੋਵਾਂ ਨੂੰ ਤੁਸੀਂ ਨਿਖੇੜ ਕੇ ਕਿਸ ਤਰ੍ਹਾਂ ਵੇਖ ਸਕਦੇ ਹੋ? ਬੁਲਾਇਆ ਤੇ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ, ਹੈ ਨਾ? ਸੋ ਜੋ ਮਨ ਚ ਆਉਂਦਾ ਉਹ ਫੈਸਲੇ ਨਹੀਂ ਸੁਣਾ ਦੇਣੇ ਚਾਹੀਦੇ। ਜਥੇਦਾਰ ਸਾਹਿਬ, ਮੈਂ ਕੱਲੀ ਕੱਲੀ ਤੁਹਾਡੀ ਪ੍ਰੈਸ ਕਾਨਫਰੰਸ ਦਾ ਜਵਾਬ ਦੇਣ ਲੱਗਾ ਵਾਂ, ਜਿਹੜੀ ਜਿਹੜੀਆਂ ਗੱਲਾਂ ਤੁਸੀਂ ਉਹਦੇ ਚ ਕੀਤੀਆਂ। ਤੁਸੀਂ ਪ੍ਰੈਸ ਕਾਨਫਰੰਸ ਕਹਿ ਰਹੇ ਹੋ ਕਿ ਗੋਲਕਾਂ ਦੀ ਦੁਰਵਰਤੋਂ ਬਾਰੇ ਜਿਹੜਾ ਉਹਦੇ ਉੱਤੇ ਬੋਲਣ ਦੇ ਦੋਸ਼ ਲਾਏ ਗਏ ਆ ਭਗਵੰਤ ਮਾਨ ਦੇ ਉੱਤੇ, ਉਹਦੇ ਬਦਲੇ ਦੇ ਵਿੱਚ, ਉਹਦੇ ਇਵਜ ਦੇ ਵਿੱਚ ਉਹਨੂੰ ਅਕਾਲ ਤਖਤ ਦੇ ਸੈਕਟਰੀਏਟ ਦੇ ਵਿੱਚ ਜਿਹੜਾ ਉਹ ਤਲਬ ਕੀਤਾ ਜਾਂਦਾ ਵਾ। ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਜਥੇਦਾਰ ਸਾਹਿਬ, ਗੋਲਕਾਂ ਦੀ ਦੁਰਵਰਤੋਂ ਕੱਲਾ ਭਗਵੰਤ ਮਾਨ ਕਹਿੰਦਾ ਵਾ? ਬਹੁਤ ਸਾਰੀ ਸੰਗਤ ਆ ਜਿਹੜੀ ਕਹਿੰਦੀ ਆ, ਜਿਨ੍ਹਾਂ ਦੇ ਸਾਹਮਣੇ ਵੀ ਕਈ ਗੱਲਾਂ ਆਈਆਂ ਕਿ ਗੋਲਕਾਂ ਦੀ ਜਿਹੜੀ ਦੁਰਵਰਤੋਂ ਹੁੰਦੀ ਆ। ਮੈਂ ਤੁਹਾਨੂੰ ਕਹਿਣਾ ਚਾਹੁੰਦਾ, ਤੁਹਾਨੂੰ ਤੇ ਧਾਮੀ ਸਾਹਿਬ ਨੂੰ, ਕੀ ਗੁਰਦੁਆਰਾ ਸਾਹਿਬ ਦੇ ਵਿੱਚ, ਐਸਜੀਪੀਸੀ ਦੇ ਵਿੱਚ ਗੋਲਕਾਂ ਦੀ ਦੁਰਵਰਤੋਂ ਨਹੀਂ ਹੁੰਦੀ?